ਜੀ, ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਪ੍ਰੈਕਟਿਸ ਕਰਦੇ?
ਪ੍ਰੈਕਟਿਸ ਕਰਦੇ ਮੈਨੂੰ ਡੇਢ ਸਾਲ ਹੋ ਗਏ ਜੀ।
ਡੇਢ ਸਾਲ ਹੋ ਗਿਆ।
ਆਹ ਦੋ ਤਿੰਨ ਮਹੀਨੇ ਪੈਰਾਂ ਕਰਕੇ ਹਟ ਗਿਆ ਦੀ ਵਿੱਚ ਦੀ, ਤਾਂ ਥੋੜਾ ਜਿਹਾ ਹੋ ਗਿਆ ਜੀ, ਗੈਪ ਪੈ ਗਿਆ ਜੀ।
ਪੈਰ ਨੂੰ ਕੀ ਸੱਟ ਲੱਗੀ ਸੀ ਪੈਰ ਤੇ?
ਦੋਨੇ ਪੈਰ ਐ ਮੁੱਸਦੇ ਤੇ ਮੈਂ ਤੁਰਿਆ ਵੀ ਨਹੀਂ ਜਾਂਦਾ ਸੀ ਜੀ। ਮੋਟੀਵੇਟ ਹੁੰਦਾ ਜੀ, ਬਾਕੀ ਸਟਾਰ ਬਾਈ ਦੇ ਵੀਡੀਓ ਦੇਖ ਕੇ ਵੀ ਮੋਟੀਵੇਟ ਹੁੰਦਾ ਵੀ ਕਰਦੇ ਐਵੇਂ ਆਪਣੇ ਐਵੇਂ।
ਨੇ ਵੀਡੀਓ ਦੇਖ ਦੇਖ ਕੇ ਵੀਰ ਨੇ ਆਪਣੇ ਆਪ ਨੂੰ ਸਿੱਖੀਆਂ ਉਹ ਚੀਜ਼ਾਂ, ਉਹਨਾਂ ਤੇ ਇੰਪਰੂਵਮੈਂਟ ਕੀਤੀ ਹੈ। ਵੀਰਾ ਡੇਲੀ ਆਪਣੀ ਪ੍ਰੈਕਟਿਸ ਕਰਦਾ ਹੈ, ਸਵੇਰੇ ਸ਼ਾਮ ਜੋ ਵੀ ਉਹਨਾਂ ਦੀ ਪ੍ਰੈਕਟਿਸ ਹੁੰਦੀ ਆ। ਵੀਰ ਕੋ ਕੋਈ ਐਡੇ ਖਾਸ ਸੋਰਸਿਸ ਵੀ ਨਹੀਂ ਜੇ ਆਪਾਂ ਕਹੀਏ ਕਿ ਵੀਰ ਨੂੰ ਵਧੀਆ ਕੋਚਿੰਗ ਮਿਲ ਰਹੀ ਆ, ਕੋਈ Jym ਆ ਪ੍ਰੋਪਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ Khushpreet singh, ਮੇਰਾ ਪਿੰਡ Sihal ਹੈ ਜੀ ਤੇ ਮੈਂ ਜ- ਮੇਰਾ ਜ਼ਿਲ੍ਹਾ ਸੰਗਰੂਰ ਹੈ ਤੇ ਮੇਰੇ ਘਰੇ ਮੇਰੇ ਮੰਮੀ ਡੈਡੀ, ਦਾਦਾ ਦਾਦੀ ਤੇ ਇੱਕ ਮੇਰਾ ਛੋਟਾ ਭਰਾ ਤੇ ਮੈਂ ਗੇਮ ਕਰਦਾ ਜੀ ਕੈਲਿਸਥੈਨਿਕਸ ਜੀ। ਪੰਜਾਬ 'ਚ ਤੁਹਾਨੂੰ ਪਤਾ ਨਸ਼ਾ ਬਹੁਤ ਚੱਲ ਰਿਹਾ, ਪਰ ਆਪਣੇ ਪੰਜਾਬ 'ਚ ਕਈ ਵੀ ਰਹਿ ਗਏ ਨੇ, ਜਿਵੇਂ Pinkajarg ਬਾਈ ਹੋ ਗਈ, Sultaanrandhawa ਹੋ ਗਿਆ, ਹੋਰ ਕਈ ਫਿਟਨੈਸ ਇਨਫਲੂਐਂਸਰ ਹੋ ਗਈ। ਉਹ ਬੱਚਿਆਂ ਨੂੰ ਮੋਟੀਵੇਟ ਕਰਦੇ ਨੇ ਵੀ ਨਸ਼ੇ ਤੋਂ ਦੂਰ, ਨਸ਼ੇ ਤੋਂ ਨਸ਼ੇ ਨੂੰ ਪੰਜਾਬ 'ਚ ਕੱਢੋ ਜੀ, ਵੀ ਆਪਣੇ ਸਰੀਰ ਤੇ ਆਪਣੀ ਫਿਟਨੈਸ ਤੇ ਕੰਮ ਕਰੋ ਜੀ, ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰੋ ਜੀ।
ਤੇ ਤੁਸੀਂ ਦੇਖ ਸਕਦੇ ਹੋ ਵੀਰੇ ਦੀ ਉਮਰ ਬਹੁਤ ਛੋਟੀ ਹੈ ਹਲੇ, ਸ਼ਾਇਦ ਵੀਰੇ ਦੀ ਸਮਝ ਛੋਟੀ ਹੋ ਸਕਦੀ ਹੈ, ਵੀਰੇ ਦਾ ਦਿਮਾਗ ਹਲੇ ਮਤਲਬ ਸਤਾਰਾਂ ਸਾਲ ਉਮਰ ਬਹੁਤ ਕੱਚੀ ਉਮਰ ਆ। ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ ਨਾਲ ਜੁੜੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਸੰਗਰੂਰ ਜ਼ਿਲ੍ਹੇ ਦੇ ਪਿੰਡ Sihal, ਜਿੱਥੇ ਕਿ ਆਪਾਂ ਇੱਕ ਵੀਰ ਨੂੰ ਮਿਲਣ ਆਏ ਹਾਂ। ਵੀਰ ਦੇ ਵਿੱਚ ਇੱਕ ਅਨੋਖਾ ਟੈਲੈਂਟ ਹੈ। ਵੀਰੇ ਨੇ ਆਪਣੇ ਆਪ ਨੂੰ ਸੈਲਫ ਡਿਵੈਲਪ ਕੀਤਾ ਹੈ ਬਹੁਤ ਚੀਜ਼ਾਂ ਦੇ ਨਾਲ। ਤੇ ਜਿੱਥੇ ਕਿਹਾ ਜਾਂਦਾ ਕਿ ਪੰਜਾਬ ਦੇ ਵਿੱਚ ਲੋਕ ਨਸ਼ੇ ਨਾਲ ਮਰ ਰਹੇ ਨੇ, ਪੰਜਾਬ ਦੇ ਗੱਭਰੂ ਨੌਜਵਾਨ ਨਸ਼ਿਆਂ ਦੇ ਪਿੱਛੇ ਪਏ ਹੋਏ ਨੇ, ਕਿਤੇ ਨਾ ਕਿਤੇ ਇਹ ਚੀਜ਼ ਲੱਗਦੀ ਹੈ ਵੀ ਪੰਜਾਬ ਨੂੰ ਨੀਵਾਂ ਦਿਖਾਇਆ ਜਾਂਦਾ ਹੈ ਨਸ਼ਿਆਂ ਪ੍ਰਤੀ, ਵੀ ਪੰਜਾਬ 'ਚ ਨਸ਼ਾ ਹੀ ਰਹਿ ਗਿਆ। ਜ਼ਰੂਰੀ ਨਹੀਂ ਪੰਜਾਬ 'ਚ ਨਸ਼ਾ ਰਹਿ ਗਿਆ, ਪੰਜਾਬ ਇੱਕ ਟਾਈਮ ਦੇ ਵਿੱਚ ਪੰਜਾਬ ਦੀ ਤੂਤੀ ਬੋਲਦੀ ਸੀ ਬੜੀਆਂ ਚੀਜ਼ਾਂ ਦੇ ਵਿੱਚ, ਤੇ ਅੱਜ ਵੀ ਬ- ਬੜੇ ਪੰਜਾਬ ਦੇ ਇਹੋ ਜਿਹੇ ਪਿੰਡ ਨੇ ਜਿੱਥੇ ਇੱਕ ਟੈਲੈਂਟ ਬੈਠਾ ਪਰ ਉਹ ਹਿਡਨ ਆ, ਉਹਨਾਂ ਨੂੰ ਕੋਈ ਅੱਗੇ ਲੈ ਕੇ ਆਉਣ ਵਾਲਾ ਨਹੀਂ ਆ। ਤੇ ਅਸੀਂ ਇੱਕ ਸੰਗਰੂਰ ਜ਼ਿਲ੍ਹੇ ਦੇ ਸੰਗਰੂਰ ਦੇ ਪਿੰਡ ਆਏ ਹਾਂ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ Sihal, ਉੱਥੇ ਇੱਕ ਵੀਰ ਨੂੰ ਮਿਲਣ ਆਏ ਹਾਂ। ਆਪਾਂ ਵੀਰ ਨਾਲ ਸਿੱਧੀ ਗੱਲਬਾਤ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਵੀਰ ਦੇ ਵਿੱਚ ਟੈਲੈਂਟ ਕੀ ਹੈ। ਆ ਵੀਰ ਆ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਪਹਿਲਾਂ ਤਾਂ ਤੁਹਾਨੂੰ ਬਹੁਤ ਦਰਸ਼ਕ ਦੇਖ ਰਹੇ ਨੇ, ਇੱਕ ਵਾਰ ਆਪਣਾ ਨਾਮ ਦੱਸੋ, ਆਪਣੇ ਪਿੰਡ ਦਾ ਨਾਂ, ਤੁਹਾਡੇ ਘਰੇ ਕੌਣ ਕੌਣ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ Khushpreet singh, ਮੇਰਾ ਪਿੰਡ Sihal ਹੈ ਜੀ ਤੇ ਮੈਂ ਜ- ਮੇਰਾ ਜ਼ਿਲ੍ਹਾ ਸੰਗਰੂਰ ਹੈ ਤੇ ਮੇਰੇ ਘਰੇ ਮੇਰੇ ਮੰਮੀ ਡੈਡੀ, ਦਾਦਾ ਦਾਦੀ ਤੇ ਇੱਕ ਮੇਰਾ ਛੋਟਾ ਭਰਾ ਤੇ ਮੈਂ ਗੇਮ ਕਰਦਾ ਜੀ ਕੈਲਿਸਥੈਨਿਕਸ ਜੀ।
ਤੇ ਵੀਰੇ, ਇੱਕ ਵਾਰ ਤੁਹਾਨੂੰ ਦਰਸ਼ਕ ਦੇਖ ਰਹੇ ਨੇ, ਦੱਸੋ ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਜੀ ਹੁਣ ਮੈਂ ਸਤਾਰ੍ਹਵੇਂ ਸਾਲ 'ਚ ਲੱਗਿਆ ਜੀ।
ਸਤਾਰ੍ਹਵੇਂ ਸਾਲ 'ਚ ਲੱਗੇ ਹੋ। ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀਰ, ਜੇ ਤੁਹਾਨੂੰ ਦੱਸਿਆ ਵੀਰ ਨੇ ਜਿਹੜੀ ਗੇਮ ਕਰਦੇ ਨੇ, ਵੀਰ ਫਲਿਪਸ ਵਗੈਰਾ ਕਰਦੇ ਨੇ, ਵੀਰ ਨੇ ਆਪਣੀ ਬੋਡੀ ਨੂੰ ਬੜਾ ਮੇਨਟੇਨ ਕੀਤਾ ਹੋਇਆ, ਬਹੁਤ ਛੋਟੀ ਉਮਰ ਆ ਤੇ ਬੜੇ ਵੱਡੇ ਜਜ਼ਬੇ ਨੇ ਵੀਰ ਦੇ। ਤੇ ਜਿਹੜੀ ਵੀਰ ਗੇਮ ਕਰਦਾ ਹੈ, ਵੀਰ ਨੇ ਵੀਰ ਦਾ ਕੋਈ ਕੋਚ ਨਹੀਂ ਹੈ। ਵੀਰ ਨੇ ਜਿੱਦਾਂ ਤੁਸੀਂ ਦੇਖਦੇ ਹੋ ਕਿ ਬੜੇ ਆਪਾਂ ਨੂੰ ਜਿਮਨਾਸਟਿਕ ਵੀਡੀਓ ਹੁੰਦੀਆਂ, ਹੋਰ ਚੀਜ਼ਾਂ ਹੁੰਦੀਆਂ ਨੇ, ਵੀਡੀਓ ਦੇਖ ਦੇਖ ਕੇ ਵੀਰ ਨੇ ਆਪਣੇ ਆਪ ਨੂੰ ਸਿੱਖੀਆਂ ਉਹ ਚੀਜ਼ਾਂ, ਉਹਨਾਂ ਤੇ ਇੰਪਰੂਵਮੈਂਟ ਕੀਤੀ ਹੈ। ਵੀਰਾ ਡੇਲੀ ਆਪਣੀ ਪ੍ਰੈਕਟਿਸ ਕਰਦਾ ਹੈ, ਸਵੇਰੇ ਸ਼ਾਮ ਜੋ ਵੀ ਉਹਨਾਂ ਦੀ ਪ੍ਰੈਕਟਿਸ ਹੁੰਦੀ ਆ। ਵੀਰ ਕੋ ਕੋਈ ਐਡੇ ਖਾਸ ਸੋਰਸਿਸ ਵੀ ਨਹੀਂ ਜੇ ਆਪਾਂ ਕਹੀਏ ਕਿ ਵੀਰ ਨੂੰ ਵਧੀਆ ਕੋਚਿੰਗ ਮਿਲ ਰਹੀ ਆ, ਕੋਈ Jym ਆ, ਪ੍ਰੋਪਰ ਗਾਈਡੈਂਸ ਆ, ਕੁਝ ਨਹੀਂ ਹੈ। ਵੀਰ ਜਸਟ ਵੀਡੀਓ ਦੇਖ ਕੇ ਆਪਣੇ ਆਪ ਨੂੰ ਮੋਟੀਵੇਟ ਕਰਦਾ ਹੈ ਤੇ ਉਹ ਚੀਜ਼ਾਂ ਦੇ ਨਾਲ ਆਪਣੀ ਪ੍ਰੈਕਟਿਸ ਕਰਦਾ ਹੈ। ਤੇ ਵੀਰੇ, ਤੁਸੀਂ ਇੱਕ ਵਾਰ ਕਰਕੇ ਦਿਖਾਓਗੇ ਪਹਿਲਾਂ ਦਰਸ਼ਕਾਂ ਨੂੰ ਕਿ ਤੁਹਾਡੀ ਮੇਨ ਪ੍ਰੈਕਟਿਸ ਕੀ ਹੁੰਦੀ ਹੈ ਜਿਹੜੀ ਤੁਸੀਂ ਸਵੇਰੇ ਸ਼ਾਮ ਕਰਦੇ ਹੋ, ਤੁਹਾਡਾ ਮੇਨ ਜਿਹੜਾ ਟੈਲੈਂਟ ਆ, ਫਲਿੱਪ ਕਿੱਦਾਂ ਕਰਦੇ ਹੋ?
ਕਿਹੜੀ ਫਲਿੱਪ ਕਰਾਂ ਜੀ?
ਜਿਹੜੇ ਤੁਸੀਂ ਡੇਲੀ ਕਰਦੇ ਹੋ, ਕੋਈ ਵੀ ਆਪਣੀ ਮੂਵ ਕਰਕੇ ਦਿਖਾਓ ਜਿਹੜੀ ਤੁਸੀਂ ਕਰਦੇ ਹੋ। ਮੈਂ ਕੈਮਰਾਮੈਨ ਨੂੰ ਚਾਹੂੰਗਾ ਇੱਕ ਵਾਰ ਫਲਿੱਪ ਦਿਖਾਣ ਵੀਰ ਜਿਹੜੀ ਫਲਿੱਪ ਕਰ ਰਿਹਾ ਹੈ। ਹੋਰ ਵੀਰੇ, ਜਿਹੜੇ ਤੁਸੀਂ ਫਲਿੱਪਸ ਕਰਦੇ ਹੋ, ਜਿਹੜੀਆਂ ਤੁਹਾਨੂੰ ਲੱਗਦਾ ਵੀ ਬੜੀਆਂ ਔਖੀਆਂ ਮੂਵਸ ਨੇ?
ਇਹਦਾ ਹੋ ਗਿਆ ਜੀ ਬੈਕ ਹੈਂਡ ਸਪਰਿੰਗ।
ਓਕੇ ਜੀ।
ਇੱਕ ਹੁੰਦਾ ਜੀ ਫਰੰਟ ਹੈਂਡ ਸਪਰਿੰਗ, ਉਹ ਵੀ ਦਿਖਾ ਦੇਣੀ ਜੀ।
ਇਹ ਫਰੰਟ ਹੈਂਡ ਸਪਰਿੰਗ ਆ ਜੀ।
ਜੀ, ਇੱਕ ਵੀਰ ਮੈਂ ਤੁਹਾਡੀ ਵੀਡੀਓ ਦੇਖ ਰਿਹਾ ਜੀ, ਤੁਸੀਂ ਦੱਸਿਆ ਵੀ ਬੈਕ ਫਲਿੱਪ ਜਿਹੜੀ ਤੁਸੀਂ ਮਾਰਦੇ ਹੋ ਉਹਨੂੰ ਸਿੱਖਣ ਦੇ ਕੀ ਟੈਕਟ ਨੇ ਉਹਦੇ, ਤੁਸੀਂ ਇੱਕ ਪਾਰਟ ਕਰਕੇ ਦੱਸਿਆ ਵੀ ਪਹਿਲਾਂ ਆਹ ਪਾਰਟ ਕਰੋ, ਫਿਰ ਆਹ ਕਰੋ, ਫਿਰ ਆਹ ਕਰੋ। ਜਿਵੇਂ ਤੁਹਾਨੂੰ ਬਹੁਤ ਦਰਸ਼ਕ ਦੇਖ ਰਹੇ ਨੇ, ਬੜੇ ਲੋਕ ਹੋਣਗੇ, ਬੜੇ ਇਦਾਂ ਦੇ ਨੌਜਵਾਨ ਹੋਣਗੇ ਜਿਨ੍ਹਾਂ ਨੂੰ ਕੋਚਿੰਗ ਨਹੀਂ ਮਿਲਦੀ, ਜਿਹੜੇ ਦੇਖ ਕੇ ਨਹੀਂ ਸਿੱਖ ਪਾਉਂਦੇ। ਕਿੱਦਾਂ ਉਹਨੂੰ ਦੱਸੋਗੇ ਫਲਿੱਪ ਕਿੱਦਾਂ, ਇਹਦਾ ਕੀ ਪ੍ਰੋਸੈਸ ਆ ਮਾਰਨ ਦਾ?
ਮੈਂ ਤੁਹਾਨੂੰ ਦੱਸਦਾ ਵੀ ਵੀ ਇਹ ਫਲਿੱਪ ਕਿਵੇਂ ਮਾਰੀ ਜਾਂਦੇ ਜੀ।
ਹਾਂਜੀ।
ਸਭ ਤੋਂ ਪਹਿਲਾਂ ਲੇਟਣਾ ਪਊਗਾ ਜੀ।
ਅੱਛਾ ਜੀ।
ਲੇਟ ਕੇ ਫਿਰ ਤੁਹਾਨੂੰ ਐਂ ਹੱਥ ਰੱਖ ਕੇ ਡੀ ਵਨ ਦੀ ਪ੍ਰੈਕਟਿਸ ਕਰਨੀ ਪਊਗੀ।
ਠੀਕ ਹੈ ਜੀ।
ਐਵੇਂ ਹੀ ਹੋਲਡ ਰੱਖਣਾ ਪਊ ਵੀਹ ਸਕਿੰਟ।
ਹੂੰ ਹੂੰ।
ਉਸ ਤੋਂ ਬਾਅਦ ਤੁਹਾਨੂੰ ਇਹਦੀ ਖੜੇ ਖੜੇ ਹੋ ਕੇ ਪ੍ਰੈਕਟਿਸ ਕਰਨੀ ਹੈ। ਜਦੋਂ ਤੁਸੀਂ ਹਫ਼ਤੇ ਦੋ ਹਫ਼ਤੇ 'ਚ ਕਰਨ ਲੱਗ ਜਾਓਗੇ, ਫਿਰ ਖੜੇ ਹੋ ਕੇ ਡੀ ਵਨ ਤੁਸੀਂ ਐਂ ਹੱਥ ਰੱਖ ਕੇ।
ਤੇ ਵੀਰੇ ਜੇ ਜਿਵੇਂ ਜਿਵੇਂ ਕੋਈ ਬੰਦਾ ਸਟਾਰਟਿੰਗ ਕਰ ਰਿਹਾ, ਕੋਈ ਸਟਾਰਟਿੰਗ 'ਚ ਇਹ ਚੀਜ਼ ਸਿੱਖਣੀ ਚਾਹੁੰਦਾ ਹੈ, ਤੇ ਉਹਨੂੰ ਪ੍ਰੈਕਟਿਸ ਦੇ ਵਿੱਚ ਕੋਈ ਸਾਵਧਾਨੀ ਵੀ ਹੁੰਦੀ ਹੈ ਵੀ ਕਈ ਵਾਰ ਹੁੰਦਾ ਜਿਵੇਂ ਕੋਈ ਮੋਚ ਆ ਗਈ, ਕੋਈ ਨਸ ਚੜ੍ਹ ਗਈ ਜਾਂ ਕੋਈ ਕੋਈ ਬ੍ਰੇਕੇਜ ਦਾ, ਕੋਈ ਬਾਂਹ ਟੁੱਟਣ ਦਾ ਡਰ, ਕੁਛ ਇੱਦਾਂ ਦਾ?
ਉਹਨੂੰ ਜੀ ਜਦੋਂ ਆ ਸਟਾਰਟ ਕਰਦੇ ਆਪਾਂ ਡੀ ਵਨ, ਇਹ ਤੋਂ ਪਹਿਲਾਂ ਦਸ ਤੋਂ ਵੀਹ ਮਿੰਟ ਉਹਨੂੰ ਰਨਿੰਗ ਕਰਨੀ ਚਾਹੀਦੀ ਹੈ ਜੀ, ਵਾਰਮ ਅਪ ਕਰਨਾ ਚਾਹੀਦਾ ਆਪਦੇ ਸਰੀਰ ਨੂੰ, ਐਕਸਰਸਾਈਜ਼ ਕਰਨੀ ਚਾਹੀਦੀ ਹੈ ਥੋੜ੍ਹੀ ਬਹੁਤੀ।
ਠੀਕ ਹੈ ਜੀ।
ਹਾਂ ਜੀ।
ਤੇ ਜਿੱਦਾਂ ਹੁਣ ਤੁਸੀਂ ਇਹ ਪ੍ਰੈਕਟਿਸ ਕਰਦੇ ਹੋ, ਇਹਦੇ ਲਈ ਕੋਈ ਆਪਣੀ ਕੋਈ ਵੱਖਰੀ ਡਾਈਟ ਵੀ ਹੁੰਦੀ ਹੈ?
ਡਾਈਟ ਤਾਂ ਜੀ
ਡਾਈਟ ਦਾ ਕੀ ਧਿਆਨ ਰੱਖਦੇ ਹੋ, ਕਿਹੜੀ ਕਿਹੜੀ ਚੀਜ਼ਾਂ ਖਾਣੀਆਂ, ਕਿਹੜੀਆਂ ਨਹੀਂ ਖਾਣੀਆਂ ਆਪਾਂ?
ਫਾਸਟ ਫੂਡ ਨਹੀਂ ਖਾਣਾ ਜੀ ਬਸ, ਬਾਕੀ ਆਪਣੇ ਘਰ ਦੀਆਂ ਚੀਜ਼ਾਂ ਖਾਂਦੇ ਜੀ ਬਸ।
ਘਰ ਦੀ ਚੀਜ਼ਾਂ ਫਿਰ ਵੀ ਕੀ, ਜਿਵੇਂ ਵੀ ਮਤਲਬ ਬਹੁਤ ਇਹ 'ਚ ਜਾਨ ਚਾਹੀਦੀ ਹੈ, ਬੜੀ ਫੁਰਤੀ ਚਾਹੀਦੀ ਹੈ, ਉਹਦੇ ਲਈ ਕੁਛ ਸਪੈਸ਼ਲ ਤੁਸੀਂ ਡਾਈਟ ਲੈਂਦੇ ਹੋ?
ਹਾਂ, ਜਦੋਂ ਪੈਸੇ ਆਏ ਦੇ ਨੇ ਤਾਂ ਕਾਜੂ ਬਦਾਮ ਲਿਆਉਣੇ ਜੀ ਅਤੇ ਅਖਰੋਟ ਲਿਆ ਲੈਣੇ ਜੀ, ਬਾਕੀ ਪੀਨਟ ਬਟਰ ਲਿਆਂਦਾ ਹੋਇਆ ਜੀ, ਉਹ ਖਾ ਲੈਣੇ ਜੀ।
ਅੱਛਾ ਜੀ।
ਉਹ ਆਪਣੀ ਡਾਈਟ ਐਨੀ ਨਹੀਂ ਹੈਗੀ ਜੀ ਜ਼ਿਆਦਾ, ਮਤਲਬ ਸਿੰਪਲ ਆ ਜੀ ਬਸ।
ਸਿੰਪਲ ਡਾਈਟ ਹੈ। ਤੇ ਤੁਸੀਂ ਜਿੱਦਾਂ ਸਵੇਰੇ ਆਪਣਾ ਜਦੋਂ ਆਪਣਾ ਇੱਕ ਵਾਰੀ ਮਾਰਨਿੰਗ ਰੂਟੀਨ ਦੱਸੋ, ਸਵੇਰੇ ਜਦੋਂ ਤੁਸੀਂ ਉੱਠਦੇ ਹੋ ਸਭ ਤੋਂ ਪਹਿਲਾਂ ਕਿਹੜੀ ਪ੍ਰੈਕਟਿਸ ਕਰਦੇ ਹੋ? ਸਵੇਰੇ ਫਲਿੱਪ ਦਾ ਪ੍ਰੈਕਟਿਸ ਕਰਦੇ ਹੋ ਇਹਨਾਂ ਚੀਜ਼ਾਂ ਦੀ ਜਾਂ ਸ਼ਾਮੀ ਕਰਦੇ ਹੋ?
ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਤਾਂ ਮੈਂ ਦੋ ਗਲਾਸ ਪਾਣੀ ਦੇ ਪੀਂਦਾ ਜੀ, ਗਰਮ ਗਰਮ ਜਿਹਾ ਕਰਕੇ। ਫਿਰ ਉਸ ਤੋਂ ਬਾਅਦ ਪੜ੍ਹਦਾ ਜੀ, ਉਸ ਤੋਂ ਬਾਅਦ ਪ੍ਰੈਕਟਿਸ ਕਰਦਾ ਮੈਂ ਆਪਦੀ। ਉਸ ਤੋਂ ਬਾਅਦ ਪ੍ਰੈਕਟਿਸ ਕਰਨ ਨਾਲੋਂ ਵੀ ਘੰਟੇ ਅੱਧੇ ਘੰਟੇ ਤੋਂ ਇੱਕ ਘੰਟੇ ਤੱਕ ਆਪਦੀ ਸਰੀਰ ਨੂੰ ਮੋੜਦਾ ਮੋੜਦਾ ਜੀ ਸਟ੍ਰੈਚਿੰਗ ਕਰਦੇ ਜੀ ਵੀ ਫਲਿੱਪ ਲਈ ਤਿਆਰ ਹੋ ਸਕੀਏ।
ਸਟ੍ਰੈਚਿੰਗ ਕਰਦੇ ਹੋ? ਠੀਕ ਹੈ ਜੀ। ਤੇ ਤੂੰ ਦੇਖੋ ਦਰਸ਼ਕੋ, ਮੈਂ ਦੱਸਣਾ ਚਾਹੁੰਦਾ ਵੀਰ ਨਾਲ ਨਾਲ ਆਪਣੀ ਪੜ੍ਹਾਈ ਵੀ ਕੰਟੀਨਿਊ ਕਰ ਰਿਹਾ, ਪੜ੍ਹਦਾ ਵੀ ਹੈ ਵੀਰ, ਘਰ ਦੇ ਕੰਮ ਵੀ ਕਰਦਾ, ਆਪਣੀ ਪ੍ਰੈਕਟਿਸ ਵੀ ਕਰਦਾ ਹੈ ਵਿਦਆਊਟ ਕਿਸੇ ਕੋਚਿੰਗ। ਤੇ ਕਿੱਥੇ ਆਪਾਂ ਕਹਿੰਦੇ ਆ ਪੰਜਾਬ ਨਸ਼ਿਆਂ 'ਚ ਡੁੱਬਿਆ ਫਿਰਦਾ, ਤੁਹਾਨੂੰ ਲੱਗਦਾ ਕਿ ਪੰਜਾਬ ਨਸ਼ਿਆਂ 'ਚ ਡੁੱਬਿਆ ਫਿਰਦਾ ਜਾਂ ਪੰਜਾਬ ਦੀ ਛਵੀ ਬਹੁਤ ਖਰਾਬ ਆ? ਇਹ ਨੌਜਵਾਨ ਨੇ ਜਿਹੜੇ ਜਿਨ੍ਹਾਂ ਦੇ ਸਿਰ ਤੇ ਅੱਜ ਪੰਜਾਬ ਖੜਾ ਆ, ਇਹੋ ਜਿਹੇ ਤੁਹਾਨੂੰ ਬੜੇ ਨੌਜਵਾਨ ਮਿਲਣਗੇ ਜਿਨ੍ਹਾਂ ਨੂੰ ਸਪੋਰਟ ਨਹੀਂ ਮਿਲ ਪਾਉਂਦੀ ਪ੍ਰੋਪਰ। ਤੇ ਵੀਰੇ ਤੁਸੀਂ ਦੱਸੋਗੇ ਤੁਹਾਨੂੰ ਤੁਸੀਂ ਕਦੇ ਕਿਸੇ ਨੂੰ ਅਪਰੋਚ ਕੀਤਾ ਸਪੋਰਟ ਵਾਸਤੇ ਵੀ ਮੈਨੂੰ ਇਸ ਇਸ ਗੇਮ ਨੂੰ ਸਿਖਾਉਣ ਲਈ ਕੋਈ ਕੋਚ ਮਿਲ ਜਾਵੇ ਜਾਂ ਮੈਨੂੰ ਪ੍ਰੋਪਰ ਮਤਲਬ ਟ੍ਰੇਨਿੰਗ ਦੇਵੇ ਇਸ ਚੀਜ਼ ਨੂੰ ਲੈ ਕੇ?
Instagram 'ਤੇ ਮੈਂ ਕਈ ਵੀਡੀਓ ਦੇਖਦਾ ਰਹਿਣਾ ਜੀ, ਕੋਈ ਕੋਚ ਕਈਆਂ ਨੂੰ ਟ੍ਰੇਨਿੰਗ ਦਿੰਦੇ ਨੇ ਫ੍ਰੀ 'ਚ ਹੀ, ਜਿਵੇਂ ਆਪਦੇ ਲਵੇ ਰੱਖ ਲੈਂਦੇ ਨੇ ਜੀ। ਉਹਨਾਂ ਨੂੰ ਮੈਂ ਮੈਸੇਜ ਵੀ ਕੀਤੇ ਨੇ Instagram 'ਤੇ ਕਈ ਵਾਰ, ਪਰ ਉਹ ਸੀ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਆਇਆ ਹਾਲੇ ਤੱਕ ਜੀ।
ਅੱਛਾ, ਤੇ ਵੀਰੇ ਜਿਵੇਂ ਤੁਸੀਂ ਦੱਸਿਆ ਵੀ ਆਪਣਾ ਡਾਈਟ ਦਾ ਹੁੰਦਾ, ਤੁਸੀਂ ਆਪਣਾ ਨਾ ਡਰਾਈ ਫਰੂਟ ਲੈ ਕੇ ਆਉਂਦੇ ਹੋ, ਪੀਨਟ ਬਟਰ, ਤੇ ਜਿਵੇਂ ਹੁਣ ਆਪਣੇ ਘਰ ਦੇ ਨੇ, ਕੀ ਤੁਹਾਡੇ ਫਾਦਰ ਸਾਹਿਬ ਕੀ ਕਰਦੇ ਨੇ?
ਫਾਦਰ ਸਾਹਿਬ ਵੀ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਨੇ, ਜਿਵੇਂ ਆਹ ਟੀ ਵੀ ਟੂਵੀ ਸਮਾਰ ਦਿੰਦੇ ਨੇ ਜੀ, ਬਾਕੀ ਆਹ ਏ ਸੀ ਉ ਸੀ ਸਮਾਰ ਦਿੰਦੇ ਨੇ ਜੀ।
ਏਸੀ ਸਵਾਰ ਦਿੰਦੇ ਨੇ। ਤੇ ਕਦੇ ਮਤਲਬ ਤੁਹਾਨੂੰ ਇੱਦਾਂ ਤਾਂ ਨਹੀਂ ਕਦੇ ਕਦੇ ਚੀਜ਼ ਫੀਲ ਹੋਈ ਵੀ ਹਾਂ ਮਤਲਬ ਕਿਤੇ ਡਾਈਟ ਪੱਖੋਂ ਮੇਰੇ ਕੋਲ ਥੋੜ੍ਹਾ ਘੱਟ ਆ, ਮਤਲਬ ਮੇਰੀ ਕਹਿ ਲਓ ਵੀ ਇਨਕਮ ਸੋਰਸ ਘੱਟ ਨੇ ਡਾਈਟ ਵੱਲੋਂ, ਜਾਂ ਮੈਨੂੰ ਟ੍ਰੇਨਿੰਗ ਵੱਲੋਂ ਕਿਤੇ ਨਾ ਕਿਤੇ ਮੈਂ ਵਾਂਝਾ ਰਹਿ ਰਿਹਾ ਜੀ, ਮੈਨੂੰ ਨਹੀਂ ਮਿਲ ਪਾ ਰਹੀ ਹੈ?
ਹਾਂ ਜੀ, ਟ੍ਰੇਨਿੰਗ ਵਿੱਚ ਸਾਡੇ ਪਿੰਡ 'ਚ ਇੱਕ ਤਾਂ ਗਰਾਊਂਡ ਨਹੀਂ ਹੈਗਾ ਜੀ ਸਿਆਲ 'ਚ ਜੀ। ਆਹ ਜ਼ਮੀਨਾਂ ਜਿਹੜੀ ਵਿਹਲੀ ਹੁੰਦੀ ਆ ਉਹ 'ਚ ਸਟੰਟ ਕਰ ਲੈਣਾ ਜੀ, ਪ੍ਰੈਕਟਿਸ ਕਰ ਲੈਣਾ ਜੀ। ਕਈ ਵਾਰ ਤਾਂ ਇਹਨਾਂ 'ਚ ਵੀ ਕਰਨੀ ਪੈਂਦੀ ਹੈ ਜੀ, ਜਿਹੜੀ ਸੜਕ ਦੇਖ ਸਕਦੇ ਹੋ ਤੁਸੀਂ।
ਤੇ ਜਦੋਂ ਤੁਸੀਂ ਪ੍ਰੈਕਟਿਸ ਕਰਨ ਆਉਂਦੇ ਹੋ, ਤੁਹਾਡੇ ਨਾਲ ਦੇ ਕੋਈ ਤੁਹਾਡੇ ਯਾਰ ਦੋਸਤ, ਕੋਈ ਸਕੂਲ ਦੇ ਆਪਣੇ ਜਿਹੜੇ ਹੁੰਦੇ ਨੇ ਸਕੂਲਮੇਟ ਹੁੰਦੇ ਨੇ, ਕੋਈ ਤੁਹਾਡੇ ਨਾਲ ਦਾ ਕੋਈ ਪਿੰਡ ਦਾ ਮੁੰਡਾ ਜਿਵੇਂ ਤੁਸੀਂ ਵੀਡੀਓਜ਼ ਵਗੈਰਾ ਅਪਲੋਡ ਕਰਦੇ ਹੋ?
ਜਿਵੇਂ ਮੇਰੇ ਸਕੂਲ ਦੇ ਨਾਲ ਮੇਰੇ ਨਾਲ ਪੜ੍ਹਦੇ ਤੇ ਉਹਨਾਂ ਦੇ ਘਰੇ ਬੁਲਾਉਣ ਜਾਂਦਾ, ਕੋਈ ਸੁੱਤੇ ਪਏ ਹੁੰਦੇ ਨੇ ਜੀ, ਕਈ ਕਹਿੰਦੇ ਨੇ ਅੱਜ ਕੱਲ੍ਹ ਨੂੰ ਆਵਾਂਗੇ। ਮੈਂ ਕਈ ਵਾਰ ਐਂ ਲਿਆਉਣਾ ਕਿਸੇ ਜਵਾਕ ਨੂੰ, ਛੋਟੇ ਮੋਟੇ ਨੂੰ, ਐਡੇ ਕੁ ਵੀ ਵੀਡੀਓ ਬਣਾ ਦੇ, ਆਪਾਂ ਤੇਰੀ ਵੀਡੀਓ ਪਾ ਦਾਂਗੇ ਜੀ, ਤਾਂ ਆ ਜਾਂਦੇ ਨੇ ਮੇਰੇ ਨਾਲ ਦੋ ਤਿੰਨ ਜਵਾਕ ਜੀ।
ਤੇ ਜਿਹੜੇ ਉਹਨਾਂ ਦੇ ਮਾਂ ਪਿਓ ਹੁੰਦੇ ਨੇ, ਉਹ ਕਹਿੰਦੇ ਨਹੀਂ ਵੀ ਇਹ ਦੇਖ ਜਾ ਕੇ ਮੁੰਡਾ ਮਤਲਬ ਕਰ ਰਿਹਾ, ਖੁਸ਼ਪ੍ਰੀਤ ਬਹੁਤ ਵਧੀਆ ਪ੍ਰੈਕਟਿਸ ਕਰ ਰਿਹਾ, ਉਹਨੇ ਆਪਣਾ ਸਰੀਰ ਸਾਂਭਿਆ, ਤੁਸੀਂ ਉੱਠੋ ਜਾਓ, ਜਾਂ ਤੁਹਾਡੇ ਘਰਦਿਆਂ ਦੀ ਤੁਹਾਨੂੰ ਕਿੰਨੀ ਸਪੋਰਟ ਰਹਿੰਦੀ ਹੈ ਇਸ ਚੀਜ਼ ਨੂੰ ਲੈ ਕੇ?
ਘਰਦਿਆਂ ਦੀ ਤਾਂ ਫੁੱਲ ਸਪੋਰਟ ਆਈ, ਕਹਿੰਦੇ ਹੁੰਦੇ ਨੇ ਵੀ ਫੁੱਲ ਅੱਗੇ ਵਧੋ ਜੀ, ਆਪਦੀ ਮਿਹਨਤ ਕਰੋ ਜੀ, ਫੁੱਲ ਦੱਬ ਕੇ ਜੀ। ਉਹ ਮੁੰਡਾ ਆ ਗਿਆ ਜੀ, ਉਹ ਮੇਰੇ ਨਾਲ ਵੀਡੀਓ ਬਣਵਾਉਂਦਾ ਹੁੰਦਾ ਜੀ।
ਅੱਛਾ ਜੀ। ਜਿਹੜਾ ਸਾਹਮਣੇ ਵੀਰਾ ਉਹ ਸਾਈਕਲ ਤੇ ਆ ਰਿਹਾ, ਮੈਂ ਕਿਹਾ ਇੱਕ ਵਾਰ ਦੂਰੋਂ ਦਿਖਾਓ।
ਹਾਂ, ਉਹਦੇ ਨਾਲ ਇੱਕ ਵੀਡੀਓ ਮੇਰੀ Viral ਹੋਈ ਤੀ।
ਅੱਛਾ ਵੀਰਾ, ਹੁਣ ਉਹਨੂੰ ਪਤਾ ਲੱਗਿਆ ਹੋਣਾ ਵੀ ਤੂੰ ਤੁਹਾਡਾ ਮਤਲਬ ਵੀਡੀਓ ਹੋ ਰਹੀ ਹੈ ਤੇ ਤਾਂ ਆਇਆ ਵੀਰਾ, ਹੈ ਨਾ?
ਹਾਂ ਜੀ, ਨਾ ਜੀ ਕੱਲ੍ਹ ਨੂੰ ਕਿਹਾ ਤੀ ਮੈਂ ਵੀ ਕੱਲ੍ਹ ਨੂੰ ਆਉਣਗੇ ਜੀ।
ਅੱਛਾ ਜੀ।
ਇਹ ਬਹੁਤ ਛੋਟਾ ਹੀ ਪਰ ਇਹਦਾ ਗੱਲਾਂ ਸੁਣ ਕੇ ਦੇਖਿਓ ਜੀ।
ਤੇ ਤੁਸੀਂ ਜਦੋਂ ਸਟਾਰਟਿੰਗ ਕੀਤੀ ਸੀਗੀ ਸਭ ਤੋਂ ਪਹਿਲਾਂ, ਜਦੋਂ ਤੁਸੀਂ ਮਤਲਬ ਤੁਹਾਡੇ ਮਨ 'ਚ ਕੀ ਆਇਆ ਵੀ ਇਹ ਚੀਜ਼ ਸਿੱਖਣੀ ਆ ਮੈਂ, ਮਤਲਬ ਸ਼ੌਂਕ ਸੀ ਜਾਂ ਕਿੱਦਾਂ? ਜਦੋਂ ਪਹਿਲੀ ਵਾਰ ਕਰਨ ਲੱਗੇ ਡਰ ਨਹੀਂ ਲੱਗਿਆ ਵੀ ਮੇਰੀ ਕਿਤੇ ਕੋਈ ਬਾਂਹ ਟੁੱਟ ਜਾਵੇ, ਮੈਂ ਇਕੱਲਾ ਨਾ ਪ੍ਰੈਕਟਿਸ ਕਰਨ, ਕਿਤੇ ਮੁੜ ਜਾਂਦਾ ਬੰਦਾ ਜਾਂ ਕੁਛ ਹੋ ਜਾਂਦਾ ਆ?
ਪਹਿਲਾਂ ਮੈਂ Instagram 'ਤੇ ਵੀਡੀਓ ਦੇਖਦਾ ਹੁੰਦਾ ਸੀ, ਵਿਹਲਾ ਰਹਿੰਦਾ ਸੀ, ਫਿਰ Instagram 'ਤੇ ਸਟੰਟ ਵਾਲੀ ਵੀਡੀਓ ਮੈਨੂੰ ਪਸੰਦ ਆਉਣ ਲੱਗ ਗਈਆਂ ਜੀ। ਇਹਨਾਂ ਦੀ ਜਦੋਂ ਮੈਂ ਫੋਲੋਵਰ ਦੇਖੇ ਵੀ ਇਹਨਾਂ ਦੀ ਚੜ੍ਹਾਈ ਹੋ ਰਹੀ ਹੈ ਜੀ, ਵੀ ਐਂ ਵੱਧ ਰਹੇ ਨੇ ਅੱਗੇ, ਬੋ ਵਧੀਆ ਬੋਡੀ ਬਣਾ ਰੱਖੀ ਜੀ। ਮੈਨੂੰ ਅੰਦਰੋਂ ਅੰਦਰ ਐਂ ਫੀਲ ਹੋਇਆ ਵੀ ਆਪਾਂ ਵੀ ਕੰਮ ਕਰਨਾ ਜੀ, ਬੋਡੀ ਬਣਾਉਣੀ ਹੈ ਜੀ ਤਕੜੀ, ਫਲਿੱਪਰ ਬਣਨਾ ਜੀ। ਫਿਰ ਇੱਕ ਤਰ੍ਹਾਂ ਅੰਦਰੋਂ ਪਤਾ ਨੀ ਕੀ ਹੋਇਆ ਜੀ, ਐਂ ਜਜ਼ਬਾ ਉੱਠ ਗਿਆ ਜੀ ਵੀ ਕਰਕੇ ਰਹਿਣਾ ਜੀ ਬੋਡੀ ਬਿਲਡਿੰਗ ਵਾਲਾ ਕੰਮ ਜੀ।
ਕਰਕੇ ਰਹਿਣਾ। ਤੇ ਜਦੋਂ ਤੁਸੀਂ ਪਹਿਲੀ ਵਾਰ ਸਟੰਟ ਕਰਨਾ ਹੈ, ਪਹਿਲੀ ਵਾਰ ਫਲਿੱਪਾਂ ਕੀਤੀਆਂ, ਸਟਾਰਟਿੰਗ ਸਟਾਰਟਿੰਗ ਤੁਹਾਡੀ ਸੱਟ ਫੇਟ ਕਦੇ ਲੱਗੀ ਹੋਣੀ ਹੈ ਕੋਈ?
ਪਹਿਲੀ ਵਾਰ ਤਾਂ ਮੈਂ ਬਾਹਰ ਤਾਂ ਆਉਂਦਾ ਨਹੀਂ ਤੀ, ਮੈਂ ਜਾਂ ਤਾਂ ਆਪਣੇ ਉੱਥੇ ਪਾਰਕ ਬਣਿਆ ਹੋਇਆ, ਇੱਥੇ ਸਾਰੇ ਬੈਠਦੇ ਨੇ ਆਲੇ ਦੁਆਲੇ, ਉੱਥੇ ਕਰਦਾ ਹੁੰਦਾ ਸੀ, ਜਾਂ ਮੈਂ ਆਪਣੇ ਕੋਠੇ 'ਤੇ ਰਜਾਈਆਂ ਲੈ ਜਾਂਦਾ ਤੀ, ਗੱਦੇ ਲੈ ਜਾਂਦਾ ਤੀ, ਉੱਥੇ ਹੀ ਇੱਕ ਮੈਸ ਵਾਲਾ ਗੱਦਾ ਹੁੰਦਾ ਸੀ, ਉਹਦੇ ਨਾਲ ਜੰਪ ਜੰਪ ਉਹਨੂੰ ਮੋੜ ਕੇ ਹੀ ਜੰਪ ਲੈਂਦਾ ਹੁੰਦਾ ਸੀ, ਉਹ ਤੋਂ ਫਿਰ ਫਲਿੱਪਾਂ ਪ੍ਰੈਕਟਿਸ ਕਰਦਾ ਹੁੰਦਾ ਸੀ। ਇੱਕ ਵਾਰ ਮੇਰੀ ਆਹ ਚੀਜ਼ ਮੁੱਸ ਗਈ ਤੀ ਜੀ, ਗਰਦਨ ਮੈਂ ਇੱਧਰ ਵੀ ਨਹੀਂ ਮੁੜਦੀ ਤੀ ਹੈਗੀ ਕੋਠੇ 'ਤੇ ਜੀ।
ਅੱਛਾ ਜੀ।
ਉਹ ਵੀਡੀਓ ਵੀ ਪਈ ਹੈ ਜੀ, ਮੈਂ ਤੁਹਾਨੂੰ ਭੇਜ ਦੂੰਗਾ ਜੀ।
ਫਿਰ ਕਦੇ ਤੇ ਘਰਦਿਆਂ ਨੇ ਕਿਹਾ ਨਹੀਂ ਵੀ ਨਹੀਂ ਰਹਿਣ ਦੇ, ਇਹ 'ਚ ਸੱਟ ਲੱਗ ਸਕਦੀ ਹੈ ਜਾਂ ਤੇਰੀ ਗਰਦਨ ਮੁੜ ਸਕਦੀ ਹੈ?
ਮੈਂ ਘਰਦਿਆਂ ਨੂੰ ਦੱਸਿਆ ਨਹੀਂ ਜੀ, ਮੈਂ ਫਿਰ ਮਹੀਨਾ ਆਪਦੇ ਆਪ ਹੀ ਛੱਡਤਾ ਸੀ, ਫਿਰ ਉਦੋਂ ਬਾਅਦ ਮੈਂ ਆਪੇ ਕਰਨ ਲੱਗ ਗਿਆ ਜੀ।
ਅੱਛਾ ਜੀ। ਤੇ ਪਿੰਡ ਤੁਹਾਡੇ ਜਿੱਦਾਂ ਕੋਈ ਕਬੱਡੀ ਦਾ ਪਲੇਅਰ ਹੁੰਦਾ, ਹਰ ਪਿੰਡ 'ਚ ਕੋਈ ਨਾ ਕੋਈ ਹੁੰਦਾ ਵੀ ਜਿਹੜਾ ਗੇਮ 'ਚ ਹੁੰਦਾ, ਕਿਸੇ ਕਦੇ ਕਿਸੇ ਗੇਮ ਵਾਲੇ ਨੂੰ ਅਪਰੋਚ ਕੀਤੀ ਵੀ ਵੀਰੇ ਮੈਨੂੰ ਕੋਈ ਗਾਈਡ ਦੇ ਦੇ ਇਹਦੀ, ਵੀ ਮੈਨੂੰ ਦੱਸ ਕਿੱਦਾਂ ਇਹ ਚੀਜ਼ਾਂ ਹੁੰਦੀਆਂ ਨੇ?
ਪਿੰਡ 'ਚ ਤਾਂ ਜੀ ਕਬੱਡੀ ਦੇ ਪਲੇਅਰ ਤਾਂ ਨਹੀਂ ਕੋਈ ਹੈਗਾ ਜੀ, ਪਿੰਡ 'ਚ ਕਬੱਡੀ ਪ੍ਰਮੋਟਰ ਹੈਗੇ ਨੇ ਜੀ।
ਕਬੱਡੀ ਪ੍ਰਮੋਟਰ ਨੇ ਕਦੇ ਉਹਨਾਂ ਨਾਲ ਕੰਟੈਕਟ ਕੀਤਾ ਵੀ ਮੈਨੂੰ ਇਸ ਚੀਜ਼ ਅੱਗੇ ਲੈ ਕੇ ਆਓ?
ਹਾਂ ਜੀ। ਉਹ ਸਾਡੇ ਪਿੰਡ ਆਏ ਸਾਲ ਕਬੱਡੀ ਕੱਪ ਹੁੰਦਾ ਜੀ, ਉੱਥੇ ਜਿਹੜਾ ਹੁਣ ਆਊਗਾ ਜੀ, ਉੱਥੇ ਮੈਂ ਸਟੰਟ ਕਰੂੰਗਾ ਜੀ ਫਲਿੱਪ। ਡਾਕਟਰ ਮੱਘਰ ਨੂੰ ਜਾਣਦੇ ਹੋਵੋਗੇ ਤੁਸੀਂ, ਇਹ ਇਹ ਕਮਾਉਂਦੇ ਹੁੰਦੇ ਨੇ ਕਬੱਡੀ ਕੱਪ ਜੀ।
ਅੱਛਾ ਜੀ। ਤੇ ਤੁਸੀਂ ਪਹਿਲੀ ਵਾਰ ਕਰਨਾ ਉੱਥੇ ਇਹ ਪਰਫੋਰਮੈਂਸ ਜਿਹੜੀ ਆਪਣੀ ਦੇਣੀ ਹੈ?
ਪਹਿਲੀ ਵਾਰ ਕਰਨਾ ਜੀ।
ਅੱਛਾ ਜੀ।
ਪਹਿਲਾਂ ਮੈਂ ਗਰਾਊਂਡਾਂ 'ਚ ਜਾਂਦਾ ਜੀ, ਪਹਿਲਾਂ ਕਾਫੀ ਗਰਾਊਂਡਾਂ 'ਚ ਗਿਆ ਜੀ, ਤੇ ਮੇਰੇ ਪੈਰ ਮੁੱਸ ਗਏ, ਇੱਕ ਵਾਰ ਸੱਟ ਲੱਗੀ ਤੀ, ਪੱਕੇ 'ਚ ਕਰਤੇ ਤੇ ਸਟੰਟ।
ਹੂੰ ਹੂੰ।
ਫਿਰ ਦੋ ਤਿੰਨ ਮਹੀਨੇ ਮੈਂ ਜੀ ਬੈਠਿਆ ਕਰੇ, ਫਿਰ ਬਾਅਦ 'ਚ ਪ੍ਰੈਕਟਿਸ ਸਟਾਰਟ ਕਰੀ ਜੀ।
ਤੇ ਜਿੱਦਾਂ ਹੁਣ ਤੁਸੀਂ ਪ੍ਰੈਕਟਿਸ ਕਰਦੇ ਹੋ, ਡੇਲੀ ਆਉਂਦੇ ਹੋ, ਤੁਹਾਡੇ ਪਿੰਡ ਦੇ ਲੋਕ ਨੇ, ਕਿ ਪਿੰਡ ਦੇ ਲੋਕ ਵੀ ਦੇਖਦੇ ਹੋਣੇ ਆ ਵੀ ਮੁੰਡਾ ਜਾਂਦਾ ਸਵੇਰੇ ਜਾਂਦਾ ਤੇ ਮਿੱਟੀ ਨਾਲ ਲੱਥ ਪੱਥ ਹੋ ਕੇ ਆਉਂਦਾ ਹੈ, ਕੋਈ ਪੁੱਛਦਾ ਨਹੀਂ ਵੀ ਕੀ ਕਰਨ ਜਾਂਦਾ ਸਵੇਰੇ ਤੂੰ, ਜਾਂ ਤੁਹਾਨੂੰ ਦੇਖਦੇ ਹੋਣੇ ਆਉਂਦੇ ਜਾਂਦੇ?
ਹਾਂ ਜੀ। ਹੂੰ ਜਿਹੜੇ ਤਾਂ ਜੀ ਕਹਿੰਦੇ ਨੇ ਵਧੀਆ ਕੰਮ ਕਰ, ਉਹ ਤਾਂ ਮੈਨੂੰ ਕਹਿੰਦੇ ਤੇਰੀ ਵੀਡੀਓ ਬਹੁਤ ਵਧੀਆ ਹੁੰਦੀ ਆ, ਵੱਡੇ ਵੀ ਕਹਿੰਦੇ, ਛੋਟੇ ਵੀ, ਦੇਖਿਆ ਕਰ, ਕਰਿਆ ਕਰ ਮਿਹਨਤ। ਕਈ ਊਈਂ ਕਹਿ ਦਿੰਦੇ ਆ ਕੇ ਕਿਹੜੇ ਪੁੱਠੇ ਕੰਮਾਂ 'ਚ ਪੈ ਗਿਆ ਇਹ, ਕੁਛ ਨਹੀਂ ਕਰ ਸਕਦਾ ਇਹ, ਐਂ ਐਂ ਵੀ ਕਹਿੰਦੇ ਨੇ ਪਿੰਡ ਦੇ ਤਾਂ ਜੀ ਵੀ ਉਰੇ ਘਰਦਿਆਂ ਨੂੰ ਵੀ ਕਹਿੰਦੇ ਨੇ ਵੀ ਉਹਨੂੰ ਹਟਾ ਲਓ, ਸਾਡਾ ਮੁੰਡਾ ਪੁੱਠੇ ਕੰਮਾਂ 'ਚ ਲੱਗ ਰਿਹਾ ਜੀ, ਐਵੇਂ ਗਰ ਗੰਦਾ ਗਰਦਨ ਮਸਾ ਲੂਗਾ ਜੀ ਐਵੇਂ। ਜਦੋਂ ਮੈਂ ਸਾਲ ਪੁੱਠੀਆਂ ਛਾਲਾਂ ਨਹੀਂ ਮਾਰਦਾ ਜੀ ਉਦੋਂ ਹੀ।
ਹੂੰ ਹੂੰ।
ਤੇ ਹੁਣ ਜਿੱਦਾਂ ਤੁਸੀਂ ਤੁਸੀਂ ਕਹਿੰਦੇ ਹੋ ਤੁਸੀਂ ਵੀਡੀਓ ਦੇਖ ਕੇ ਤੁਹਾਡੇ ਅੰਦਰ ਇੱਕ ਜਜ਼ਬਾ ਆਇਆ ਵੀ ਮੈਂ ਇਹ ਚੀਜ਼ਾਂ ਕਰਨੀਆਂ ਨੇ, ਤੁਹਾਨੂੰ ਹੁਣ ਅੱਜ ਦੇ ਟਾਈਮ 'ਚ ਕਿਹੜਾ ਇਨਫਲੂਐਂਸਰ ਹੈ ਜਿਹੜਾ, ਕਿਹੜਾ ਇੱਦਾਂ ਦਾ ਮਤਲਬ ਫਲਿੱਪਰ ਹੈ ਜਿਹੜਾ ਤੁਹਾਨੂੰ ਲੱਗਦਾ ਵੀ ਬਹੁਤ ਵਧੀਆ, ਵੀ ਮੈਂ ਉਹਨੂੰ ਦੇਖ ਉਹਨੂੰ ਦੇਖ ਕੇ ਮੈਨੂੰ ਜ਼ਿਆਦਾ ਮੋਟੀਵੇਸ਼ਨ ਆਉਂਦਾ ਜਾਂ ਮੈਂ ਉਹਦੇ ਵਰਗਾ ਬਣਨਾ ਚਾਹੁੰਦਾ ਹਾਂ?
ਮੈਂ ਇੱਕ ਫਲਿੱਪਰ ਨੂੰ ਦੇਖਦਾ ਹੁੰਦਾ, ਉਹਦਾ ਨਾਂ ਅੰਸ਼ੂ ਫਲਿੱਪਰ ਆ ਜੀ, ਹਰਿਆਣੇ ਤੋਂ ਆ ਜੀ। ਪਰ ਉਹ ਮੇਰੇ ਜਿੱਡੀ ਉਮਰ ਦਾ ਜੀ, ਉਹਦੇ ਬਾਡੀ ਮਤਲਬ ਸਾਰਾ ਕੁਝ ਵਧੀਆ ਜੀ, ਉਹਨੂੰ ਦੇਖ ਦੇਖ ਕੇ ਮੈਂ ਮੋਟੀਵੇਟ ਹੁੰਦਾ ਜੀ। ਬਾਕੀ ਸਟਾਰ ਬਾਈ ਦੇ ਵੀਡੀਓ ਦੇਖ ਕੇ ਵੀ ਮੋਟੀਵੇਟ ਹੁੰਦਾ ਵੀ ਘਰਦੇ ਐਵੇਂ ਆਪਣੇ ਐਵੇਂ ਨਹੀਂ, ਤੇ ਬਾਕੀ ਘਰ ਦਾ ਹੀ ਪਤਾ ਹੀ ਹੈ ਜੀ, ਉਹਦੇ ਨਾਲ ਮੋਟੀਵੇਟ ਰਹਿਣਾ।
ਜਿਵੇਂ ਆਪਾਂ ਸਟਾਰ ਬਾਈ ਦੀ ਗੱਲ ਕਰੀਏ, ਉਹਨਾਂ ਨੇ ਵੀ ਬੜੇ ਇੱਕ ਮਤਲਬ ਉਸ ਬੜੀ ਗਰੀਬੀ ਦਾਇਰੇ ਚੋਂ ਨਿਕਲ ਕੇ ਉਹਨਾਂ ਨੇ ਕੀ ਕੀ ਕੰਮ ਕੀਤੇ, ਉਹਨਾਂ ਦੇ ਵੀਡੀਓ ਲੋਕ ਜਿਵੇਂ ਦੇਖਦੇ ਹੀ ਨੇ, ਬੜੇ ਇੱਕ ਲੈਵਲ ਤੱਕ ਆਏ ਨੇ। ਤੇ ਇਹ ਮਤਲਬ ਤੁਹਾਨੂੰ ਵੀ ਇੱਦਾਂ ਚੀਜ਼ਾਂ ਦਾ ਕਦੇ ਸਾਹਮਣਾ ਕਰਨਾ ਪਿਆ?
ਹਾਂ ਜੀ, ਜਿਵੇਂ ਉਹ ਵੇਟਰ ਦਾ ਕੰਮ ਕਰਦੇ ਨੇ ਜੀ, ਆਂਡੇ ਵੇਚਦੇ ਜੀ ਆਪਾਂ, ਆਂਡੇ ਜੀ, ਐਗ ਨਹੀਂ ਹੁੰਦੇ ਜੀ।
ਹਾਂਜੀ ਹਾਂਜੀ।
ਉੱਥੇ ਠੇਕਾ ਜੀ, ਉੱਥੇ ਵੇਚਦੇ ਹੁੰਦੇ ਆ ਆਪਾਂ। ਸ਼ਾਮ ਨੂੰ ਜਦੋਂ ਮੇਰਾ ਦਾਦਾ ਵਗ ਜਾਂਦਾ, ਫਿਰ ਮੈਂ ਉਹਨਾਂ ਦਾ ਵੀ ਵਗ ਜਾਣਾ, ਜਦੋਂ ਆਪਣੀ ਡਾਈਟ ਉਹ ਕਰ ਲੈਣਾ ਸਟੰਟ, ਉੱਥੇ ਜਾ ਕੇ ਦੋ ਤਿੰਨ ਆਂਡੇ ਖਾ ਲੈਣੇ ਜੀ, ਉਹ ਡਾਈਟ ਹੋ ਜਾਂਦੀ ਹੈ ਜੀ।
ਅੱਛਾ, ਤੁਸੀਂ ਵੇਚਦੇ ਵੀ ਹੋ ਤੇ ਨਾਲ ਤੇ ਦੇਖ ਲਓ ਤੁਸੀਂ, ਦੇਖੋ ਦਰਸ਼ਕੋ ਵੀ ਵੀਰਾ ਸਵੇਰੇ ਉੱਠਦਾ ਆ, ਆਪਣੀ ਪ੍ਰੈਕਟਿਸ ਜਿਹੜੀ ਕਰਨੀ ਉਹ ਕਰਦਾ, ਸਟ੍ਰੈਚਿੰਗ ਕਰਦਾ ਬੋਡੀ ਦੀ, ਫਿਰ ਸਕੂਲ ਜਾਣਾ, ਸਕੂਲ ਤੋਂ ਬਾਅਦ ਆ ਕੇ ਆਪਣੇ ਹੋਰ ਮਾੜੇ ਮੋਟੇ ਘਰ ਦੇ ਕੰਮ, ਸਕੂਲ ਦਾ ਕੰਮ ਕਰਨਾ, ਫਿਰ ਸ਼ਾਮ ਨੂੰ ਫਲਿੱਪਿੰਗ ਦੀ ਪ੍ਰੈਕਟਿਸ ਕਰਨੀ, ਫਿਰ ਉਹਨਾਂ ਨੇ ਆਂਡਿਆਂ ਦੀ ਰੇਹੜੀ ਤੇ ਆਪਣੇ ਉੱਥੇ ਖੜਨਾ, ਫਿਰ ਕਿੰਨਾ ਕੰਮ ਕਰਨ ਤੋਂ ਬਾਅਦ ਵੀ ਮਤਲਬ ਫਿਰ ਆਪਾਂ ਕਹਿੰਦੇ ਆ ਕਿ ਨਹੀਂ ਨਸ਼ੇ ਨੇ, ਆਹ ਚੀਜ਼ਾਂ ਆ ਵੀ ਸੋਰਸਿਸ ਨਹੀਂ ਹੁੰਦੇ, ਅਸੀਂ ਕਹਿ ਦਿੰਦੇ ਵੀ ਮੇਰੇ ਕੋਲ ਕੋਈ ਸੋਰਸ ਨਹੀਂ ਹੈ ਵੀਰੇ, ਮੈਂ ਤਾਂ ਨਹੀਂ ਇਹ ਚੀਜ਼ਾਂ ਕਰ ਪਾਉਂਦਾ, ਮੇਰੇ ਅੰਦਰ ਮਤਲਬ ਬਹੁਤ ਜਜ਼ਬਾ ਆ।
ਵੇਚਦੇ ਵੀ ਹੋਈ? ਹਾਂ ਜੀ।
ਇਕੱਲਾ ਸੋਰਸਾਂ ਨਾਲ ਜਜ਼ਬਾ ਨਹੀਂ ਹੁੰਦਾ, ਵੀਰੇ ਕੋਲ ਕੋਈ ਸੋਰਸ ਨਹੀਂ ਹੈ, ਬਿਨਾਂ ਕਿਸੇ ਸੋਰਸ ਤੋਂ ਵੀਰੇ ਨੇ ਆਪਣੇ ਆਪ ਨੂੰ ਮੇਨਟੇਨ ਕੀਤਾ ਹੈ, ਚੀਜ਼ਾਂ 'ਚ ਸਿੱਖੀਆਂ ਨੇ। ਵੀਰੇ ਹੋਰ ਕੋਈ ਇਦਾਂ ਦੀ ਫਲਿੱਪ ਜਿਹੜੀ ਤੁਸੀਂ ਦਿਖਾਉਣਾ ਚਾਹੋ, ਮਤਲਬ ਤੁਹਾਨੂੰ ਬਹੁਤ ਲੋਕ ਇਸ ਟਾਈਮ ਦੇਖ ਰਹੇ ਨੇ, ਬੜੇ ਤੁਹਾਨੂੰ ਸਪੋਰਟ ਕਰਨ ਵਾਲੇ ਬੜੇ ਮਿਲ ਜਾਣਗੇ।
ਮੈਂ ਬੈਕ ਫਲਿੱਪ ਦਿਖਾ ਸਕਦਾ ਜੀ, ਪਰ ਹਾਲੇ ਮੈਂ ਉਹ 'ਚ ਪੂਰਾ ਪਰਫੈਕਟ ਨਹੀਂ ਹੋਇਆ, ਪਰ ਮੈਂ ਤੁਹਾਨੂੰ ਦਿਖਾ ਦੇਣਾ ਜੀ ਹਾਲੇ ਇੱਕ ਵਾਰ।
ਹੋਰ ਕੁਛ ਇਦਾਂ ਦੀ ਕੋਈ ਫਲਿੱਪ ਜਾਂ ਕੋਈ ਇਦਾਂ ਦੀ ਮੂਵ ਜਿਹੜੀ ਤੁਸੀਂ ਮਤਲਬ ਬੜੀ ਟਾਈਮ ਤੋਂ ਪ੍ਰੈਕਟਿਸ ਕਰ ਰਹੇ ਹੋ ਜਾਂ ਜਿਹੜੀ ਤੁਹਾਨੂੰ ਲੱਗਦਾ ਵੀ ਮੇਰੇ ਤੋਂ ਹੋ ਨਹੀਂ ਰਹੀ, ਮੈਂ ਕਰਨੀ ਚਾਹੁੰਦਾ?
ਬੈਕ ਫਲਿੱਪ
ਬੜੇ ਲੋਕ ਤੁਹਾਨੂੰ ਬੜੇ ਫਲਿੱਪਰ ਦੇਖ ਰਹੇ ਹੋਣੇ ਆ, ਤੁਹਾਨੂੰ ਦੱਸਣਗੇ ਵੀ ਉਹਦੇ ਸ਼ਾਇਦ ਤੁਹਾਨੂੰ ਗਾਈਡ ਕਰ ਦੇਣ ਵੀ ਇਦਾਂ ਨਹੀਂ ਇਦਾਂ ਚੀਜ਼ ਕਰ।
ਬੈਕ ਫਲਿੱਪ ਮਾਰ ਕੇ ਦਿਖਾ ਦੇਣਾ ਇੱਕ ਵਾਰੀ। ਆ ਦੇਖੋ, ਹਾਲੇ ਪ੍ਰੋਪਰ ਲੈਂਡਿੰਗ ਨਹੀਂ ਆਉਂਦੀ ਹਾਲੇ, ਮੈਨੂੰ ਪ੍ਰੈਕਟਿਸ ਕਰ ਰਿਹਾ ਜੀ ਕਦੀ ਕੰਟੀਨਿਊ।
ਅੱਛਾ ਜੀ, ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਪ੍ਰੈਕਟਿਸ ਕਰਦੇ?
ਪ੍ਰੈਕਟਿਸ ਕਰਦੇ ਮੈਨੂੰ ਡੇਢ ਸਾਲ ਹੋ ਗਏ ਜੀ।
ਡੇਢ ਸਾਲ ਹੋ ਗਿਆ।
ਆਹ ਦੋ ਤਿੰਨ ਮਹੀਨੇ ਪੈਰਾਂ ਕਰਕੇ ਅੜ ਗਿਆ ਦੀ ਵਿੱਚ ਦੀ, ਤਾਂ ਥੋੜਾ ਜਿਹਾ ਹੋ ਗਿਆ ਜੀ, ਗੈਪ ਪੈ ਗਿਆ ਜੀ।
ਪੈਰ ਨੂੰ ਕੀ ਸੱਟ ਲੱਗੀ ਸੀ ਪੈਰ ਤੇ?
ਦੋਨੇ ਪੈਰ ਐ ਮੁੱਸਦੇ ਤੇ ਮੈਂ ਤੁਰਿਆ ਵੀ ਨਹੀਂ ਜਾਂਦਾ ਸੀ ਜੀ।
ਅੱਛਾ, ਉਂਗਲਾਂ ਮੁੜ ਗਈਆਂ ਸੀ ਦੋਨੋਂ?
ਹਾਂ ਜੀ।
ਸਾ ਦੋਨੋਂ ਪੈਰਾਂ ਦੀਆਂ।
ਤੇ ਫਿਰ ਇਹਨਾਂ ਦੇ ਪਲੱਸ ਤੋਂ ਕਰਾ ਕੇ ਰੱਖਿਆ ਜੀ, ਪੱਟੀ ਬਣਾ ਕੇ ਰੱਖੀ, ਸਕੂਲ ਵੀ ਨਹੀਂ ਜਾਂਦਾ ਸੀ ਮੈਂ, ਫਿਰ ਇਹਨਾਂ ਨੂੰ ਘਰੇ ਰਹਿ ਕੇ ਠੀਕ ਕਰੀ, ਬਰਫ ਘਸਾ ਘਸਾ ਕੇ ਹੌਲੀ ਹੌਲੀ।
ਅੱਛਾ।
ਹਾਂ ਜੀ।
ਤੇ ਤੁਹਾਨੂੰ ਕਦੇ ਐ ਨਹੀਂ ਲੱਗਦਾ ਵੀ ਜਦੋਂ ਪੈਰ ਮੁੜ ਗਏ, ਦਰਦ ਹੁੰਦੀ, ਪੇਨ ਹੁੰਦੀ, ਵੀ ਉੱਪਰੋਂ ਠੰਡ ਇੰਨੀ ਆ ਵੀ ਸਾਡੇ ਯਾਰ ਕਾਹਨੂੰ ਮੈਂ ਐਵੇਂ ਲੱਗਾ ਹੋਇਆ? ਕੀ ਮਤਲਬ ਅੱਗੇ ਆਪਣਾ ਕੀ ਮੇਨ ਮੋਟਿਵ ਕੀ ਆ ਵੀ ਮੈਂ ਕੀ ਅੱਗੇ ਤੁਸੀਂ ਲਾਈਫ 'ਚ ਅੱਗੇ ਕੀ ਕਰਨਾ ਚਾਹੁੰਦੇ? ਜਿਵੇਂ ਤੁਹਾਡੀ ਉਮਰ ਬਹੁਤ ਛੋਟੀ ਆ, ਹਲੇ ਸਤਾਰਾਂ ਸਾਲ ਆ, ਤੁਸੀਂ ਅੱਗੇ ਜਾਓਗੇ, ਜਦੋਂ ਵੱਡੀ ਉਮਰ ਜਾਓਗੇ, ਅੱਗੇ ਕੁਝ ਅਚੀਵ ਕਰਨਾ ਹੈ, ਪੜ੍ਹਾਈ ਲਿਖਾਈ ਖਤਮ ਕਰਨ ਤੋਂ ਬਾਅਦ ਕੀ ਮੋਟਿਵ ਆ ਵੀ ਮੈਂ ਇੱਥੇ
ਹਾਂ ਜੀ। ਡ੍ਰੀਮ ਹੈ ਜੀ ਵੀ ਬਾਡੀ ਵਧੀਆ ਹੋਵੇ ਜੀ, ਬਾਡੀ ਬਿਲਡਰ ਬਣਨਾ ਇੱਕ ਤਾਂ ਜੀ, ਜੇ ਸਰੀਰ ਪ- ਪਤਲਾ ਸਕਿਨ ਹੀ ਨਹੀਂ ਹੈਗਾ ਰਹਿਣਾ ਜੀ, ਵੀ ਮਸਕੂਲਰ ਬਣਨਾ ਜੀ, ਵਧੀਆ ਜੀ, ਬਾਡੀ ਬਿਲਡਿੰਗ 'ਚ ਜਾਣਾ ਜੀ, ਫਲਿੱਪਰ ਬਣਨਾ ਜੀ, ਇਹ ਜੀ।
ਅੱਛਾ ਜੀ, ਤੇ ਤੁਸੀਂ ਕਦੇ, ਜਿਵੇਂ ਤੁਸੀਂ ਦੱਸ ਰਹੇ ਸੀਗੇ ਵਿੱਚ ਕਿ ਤੁਸੀਂ ਕਿਸੇ ਨੂੰ ਅਪਰੋਚ ਕੀਤਾ, ਤੁਹਾਨੂੰ ਇੱਕ ਕੋਚ ਦਾ ਰਿਪਲਾਈ ਵੀ ਆਇਆ ਸੀਗਾ ਵੀ ਹਾਂ ਆਪਾਂ ਇੱਦਾਂ ਕਰਕੇ, ਤੇ ਤੁਹਾਡੀ ਦੁਬਾਰਾ ਉਹਨਾਂ ਨਾਲ ਗੱਲ ਹੋਈ ਕੋਈ?
ਹਾਂ ਜੀ। ਦੁਬਾਰਾ ਉਹਨਾਂ ਨੂੰ ਮੈਸੇਜ ਭੇਜਿਆ ਤੀ ਮੈਂ ਵੀ ਹੈਲਪ ਭੇਜੀ ਤੀ ਵੀ ਮੇਰੇ ਲਈ ਡਾਈਟ ਨਹੀਂ ਹੁੰਦੀ ਜੀ, ਤੁਸੀਂ ਮੇਰੀ ਹੈਲਪ ਕਰ ਸਕਦੇ ਹੋ। ਉਹਨਾਂ ਦਾ ਫਿਰ ਰਿਪਲਾਈ ਨਹੀਂ ਆਇਆ ਜੀ।
ਅੱਛਾ ਜੀ। ਤੇ ਡਾਈਟ ਪੱਖੋਂ ਜਿਵੇਂ ਤੁਸੀਂ ਦੱਸਿਆ ਤੁਹਾਡਾ ਪਿੰਡ ਸਪੋਰਟ ਕਰਦਾ, ਪਿੰਡ ਦੇ ਬੰਦੇ ਸਪੋਰਟ ਕਰਦੇ, ਕਦੇ ਪਿੰਡ ਵੱਲੋਂ ਤੁਹਾਨੂੰ ਸਪੋਰਟ ਮਿਲੀ ਹੋਵੇ ਡਾਈਟ ਨੂੰ ਲੈ ਕੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ?
ਪਿੰਡ ਦੇ ਬੰਦਿਆਂ ਨੇ ਜੀ ਦੋ ਤਿੰਨ ਵਾਰ ਡਾਈਟ ਭੇਜੀ ਸੀ ਮੈਨੂੰ ਜੀ, ਹਾਂ ਜੀ, ਨਾਲ ਜਾ ਕੇ ਦਵਾ ਕੇ ਲਿਆਏ ਤੇ ਜੀ ਦੋ ਤਿੰਨ ਬੰਦੇ ਜੀ।
ਅੱਛਾ, ਪਿੰਡ ਵੱਲੋਂ ਮਤਲਬ ਸਪੋਰਟ ਹੈਗੀ ਹੈ, ਡਾਈਟ ਮਿਲਦੀ ਹੈ?
ਹਾਂ ਜੀ, ਪਿੰਡ ਦੀ ਤਾਂ ਹੈਗੀ ਜੀ ਸਪੋਰਟ।
ਪਿੰਡ ਦੀ ਸਪੋਰਟ ਹੈਗੀ ਹੈ।
ਪਰ ਕਈ ਅੱਧੇ ਪਿੰਡ ਦੀ ਹੈਗੀ, ਅੱਧੇ ਦੀ ਹੈਗੀ ਜੀ।
ਤੇ ਜਿਵੇਂ ਤੁਸੀਂ ਦੱਸਿਆ ਤੁਸੀਂ ਸਵੇਰੇ ਰਨਿੰਗ ਵੀ ਕਰਦੇ ਹੋ, ਕਿੰਨੀ ਕੁ ਰਨਿੰਗ ਕਰਦੇ ਹੋ, ਇੱਕ ਵਾਰ ਦੱਸੋਗੇ ਕਿੰਨੇ ਕਿਲੋਮੀਟਰ ਕਿੰਨਾ?
ਸਵੇਰੇ ਰਨਿੰਗ ਨਹੀਂ ਕਰਦਾ ਜੀ, ਸਵੇਰੇ ਤਾਂ ਮੈਂ ਛੱਤ 'ਤੇ ਜਾਂਦਾ ਆਪਦੀ ਕੋਠੇ 'ਤੇ, ਉੱਥੇ ਥੋੜ੍ਹਾ ਜਿਹਾ ਵਾਰਮ ਅਪ ਜਿਹਾ ਕਰ ਲੈਣਾ ਜੀ।
ਅੱਛਾ ਜੀ।
ਸ਼ਾਮ ਨੂੰ ਕਰਦੇ ਹੁੰਦੇ ਰਨਿੰਗ ਤਾਂ ਜੀ।
ਕਿੰਨ ਕਿੰਨੀ ਰਨਿੰਗ ਕਿੰਨੀ ਹੋ ਜਾਂਦੀ, ਕਿੰਨਾ ਆਪਣਾ ਕਿੰਨਾ ਕਿੰਨਾ?
ਡੇਢ ਤੋਂ ਦੋ ਕਿਲੋਮੀਟਰ ਕਰ ਲੈਣਾ ਜੀ।
ਇੱਕ ਵਾਰ ਮੈਂ ਚਾਹੂੰਗਾ ਕੈਮਰਾਮੈਨ ਉੱਪਰ ਸਾਰਾ ਏਰੀਆ ਦਿਖਾਉਣ ਜਿੱਥੇ ਵੀਰਾ ਸਵੇਰੇ ਰੋਡ ਤੇ ਕਰਦੇ ਨੇ।
ਰੋਡ 'ਤੇ ਹੀ ਆ ਵੱਡਾ।
ਆ ਪੂਰਾ ਏਰੀਆ ਕਵਰ ਕਰਕੇ ਕਿ- ਕਿੰਨਾ ਮਤਲਬ ਤੁਸੀਂ ਤੁਹਾਡੀ ਕੋਈ ਪ੍ਰੈਕਟਿਸ ਦੀ ਕੋਈ ਲਿਮਿਟ ਆ ਕੋਈ ਦੌੜ ਦੀ ਵੀ ਇੰਨੇ ਮਿੰਟ 'ਚ ਮੈਂ ਇੰਨੀ ਕਰਦਾ ਆ?
ਉਹ ਤਾਂ ਹੀ ਨਾ ਜੀ, ਉਹ ਤਾਂ ਮੈਂ ਸਿੰਪਲ ਰਨਿੰਗ ਕਰਦਾ ਜੀ ਵਾਰਮ ਅਪ ਕਰਨ ਵਾਸਤੇ ਸਰੀਰ ਨੂੰ।
ਅੱਛਾ, ਵਾਰਮ ਅਪ ਕਰਨ। ਤੇ ਵੀਰੇ ਜਿਵੇਂ ਹੁਣ ਤੁਹਾਨੂੰ ਬਹੁਤ ਦਰਸ਼ਕ ਦੇਖ ਰਹੇ ਹੋਣੇ ਇਸ ਟਾਈਮ, ਤੇ ਜਿਵੇਂ ਤੁਸੀਂ ਦੱਸਿਆ ਵੀ ਤੁਹਾਨੂੰ ਕਿਤੇ ਨਾ ਕਿਤੇ ਡਾਈਟ ਵੱਲੋਂ ਤੋਂ ਥੋੜ੍ਹੇ ਜਿਹੇ ਪਿੱਛੇ ਰਹਿ ਜਾਂਦੇ ਹੋ ਜਾਂ ਕੋਚਿੰਗ ਵੱਲੋਂ ਆਪਾਂ ਪਿੱਛੇ ਰਹਿ ਜਾਂਦੇ ਹਾਂ, ਕਿ ਕਿਹੜੀ ਸਪੋਰਟ ਆ ਜਿਹੜੀ ਤੁਹਾਨੂੰ ਇਸ ਟਾਈਮ ਸਪੋਰਟ ਦੀ ਬਹੁਤ ਲੋੜ ਆ, ਤੇ ਕਿਹੜੇ ਸੋਰਸਿਸ ਨੇ ਜਿੱਥੋਂ ਤੁਹਾਨੂੰ ਸਪੋਰਟ ਆ ਸਕਦੀ ਹੈ, ਤੁਹਾਡੇ ਪਿੰਡ ਵੱਲੋਂ ਜਾਂ ਕੋਈ ਸਰਕਾਰ ਵੱਲੋਂ ਜਾਂ ਹੋਰ ਜਿੰਨੇ ਆਪਣੇ ਕੋਚ ਨੇ?
ਹਾਂਜੀ। ਸਭ ਤੋਂ ਪਹਿਲਾਂ ਤਾਂ ਸਾਡੇ ਪਿੰਡ 'ਚ ਗਰਾਊਂਡ ਦੀ ਕਮੀ ਹੈ ਜੀ। ਜਿਹੜੇ ਸਾਡੇ ਸਰਪੰਚ ਸਾਹਿਬ ਨੇ ਪਿੰਡ ਦੇ, ਆਜ਼ਾਦੀ ਸਿਹਾਲੀ, ਰਿਸ਼ੀ ਸਿਹਾਲੀ, ਉਹ ਕ ਉਹਨਾਂ ਨੇ ਕਹਿ ਰੱਖਿਆ ਜੀ ਵੀ ਗਰਾਊਂਡ ਬਣਵਾਵਾਂਗੇ ਤੁਹਾਡੇ ਪਿੰਡ 'ਚ, ਅਤੇ ਉਹ ਮੈਨੂੰ ਫੁੱਲ ਸਪੋਰਟ ਕਰਦੇ ਨੇ ਜੀ ਜਿੰਨੀ ਉਹਨਾਂ ਤੋਂ ਹੋ ਸਕਦੀ ਹੈ ਜੀ।
ਹੂੰ
ਅਤੇ ਇੱਕ ਸਾਡੇ ਡਾਕਟਰ ਮੱਘਰ ਸਾਹਿਬ ਨੇ ਪਿੰਡ ਦੇ ਜੀ, ਉਹ ਉਹਨਾਂ ਨੇ ਸਾਨੂੰ ਕਿੱਲਾ ਦੇ ਰੱਖਿਆ ਜੀ ਵੀ ਪ੍ਰੈਕਟਿਸ ਕਰ ਲਿਆ ਕਰੋ ਉੱਥੇ ਜੀ।
ਹੂੰ ਅੱਛਾ, ਉਹਨੇ ਆਪਣੀ ਜਗ੍ਹਾ ਛੱਡੀ ਪ੍ਰੈਕਟਿਸ ਕਰਨ ਲਈ।
ਹਾਂ, ਜਗ੍ਹਾ ਛੱਡ ਰੱਖਿਆ ਜੀ। ਉਹ ਆਏ ਸਾਲ ਕਬੱਡੀ ਕਰਵਾਉਂਦੇ ਨੇ ਜੀ, ਪਰ ਜਿਹੜਾ ਹੁਣ ਕਬੱਡੀ ਕਰਵਾਉਣਗੇ ਅਗਲੇ ਸਾਲ ਜੀ, ਬਹੁਤ ਵੱਡਾ ਕਬੱਡੀ ਕੱਪ ਹੁੰਦਾ ਜੀ ਉੱਥੇ। ਉਹਨਾਂ ਨੇ ਮੈਨੂੰ ਸੱਦਿਆ ਜੀ ਵੀ ਤੂੰ ਆਪਦੇ ਸਟੰਟ ਕਰੀ, ਆਪਦਾ ਟੈਲੈਂਟ ਦਿਖਾਈ ਲੋਕਾਂ ਨੂੰ, ਵੀ ਜਿਸ ਨਾਲ ਮੈਂ ਮੋਟੀਵੇਟ ਹੋਰ ਹੋਇਆ ਜੀ, ਵੀ ਹੋਰ ਵਧੀਆ ਪ੍ਰੈਕਟਿਸ ਕਰਾਂ, ਉੱਥੇ ਸਟੰਟ ਕਰਨੇ ਨੇ ਆਪਾਂ ਨੇ ਜੀ।
ਹੂੰ ਹੂੰ ਹੂੰ
ਐਵੇਂ ਜੀ।
ਅੱਛਾ ਜੀ। ਤੇ ਹੁਣ ਜਿਵੇਂ ਤੁਹਾਨੂੰ ਸਪੋਰਟ ਤੁਸੀਂ ਕਹਿੰਦੇ ਤੁਹਾਨੂੰ ਸਪੋਰਟ ਦੀ ਬਹੁਤ ਲੋੜ ਆ, ਕਿੱਦਾਂ ਦੀ ਤੁਹਾਨੂੰ ਕੀ ਚੀਜ਼ ਚਾਹੀਦੀ ਹੈ ਸਪੋਰਟ 'ਚ, ਕੀ ਕੀ ਚਾਹੀਦਾ ਹੈ? ਵੀ ਆਪਣਾ ਇੱਕ ਤਾਂ ਡਾਈਟ ਵੱਲੋਂ ਹੋ ਗਿਆ, ਵੀ ਡਾਈਟ 'ਚ ਤੁਹਾਨੂੰ ਜਿਵੇਂ ਹੁਣ ਪਤਾ ਨਹੀਂ ਤੁਸੀਂ ਡਾਈਟ 'ਚ ਇੱਕ ਡਿਸਿਪਲਿਨ ਹੁੰਦਾ ਹੈ ਨਾ ਵੀ ਐਥਲੀਟ ਦੀ ਡਾਈਟ ਹੁੰਦੀ ਹੈ ਵੀ ਡਿਸਿਪਲਿਨ ਨਾਲ ਕੀ ਲੈਣਾ, ਕਿੰਨਾ ਪ੍ਰੋਟੀਨ ਟੇਕ ਕਰਨਾ, ਕਿੰਨਾ ਨਹੀਂ ਕਰਨਾ, ਉਹਦੇ ਲਈ ਤੁਹਾਨੂੰ ਕੋਚ ਦੀ ਲੋੜ ਆ।
ਹਾਂਜੀ।
ਤੁਸੀਂ ਜਿਵੇਂ ਇਹਨਾਂ ਤੋਂ ਜਿਵੇਂ ਇੰਸਪਾਇਰ ਹੁੰਦੇ ਹੋ, ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਕਿੱਥੋਂ ਇਹ ਕੋਚਿੰਗ ਮਿਲ ਸਕਦੀ ਹੈ?
ਜਿਵੇਂ ਡਾਈਟ ਨੂੰ ਪ੍ਰੋਪਰ ਐਥਲੀਟ ਲਈ ਸਟਰੋਂਗ ਡਾਈਟ ਹੁੰਦੀ ਹੈ ਜੀ, ਵੀ ਇੰਨੇ ਪ੍ਰੋਟੀਨ, ਇੰਨਾ ਕਾਰਬਸ, ਜਿਵੇਂ ਉਹਨੇ ਸਰੀਰ ਦੇ ਹਿਸਾਬ ਨਾਲ ਜੀ।
ਹੂੰ
ਮੈਨੂੰ ਇਹ ਪਤਾ ਨਹੀਂ ਹੈਗਾ ਜੀ, ਮੈਂ ਜਿਵੇਂ ਜਿਵੇਂ ਜੀ ਘਰ ਦੇ ਰੋਟੀ ਹੋ ਗਈ, ਚਾਹ ਰੋਟੀ ਦੁੱਧ ਹੋ ਗਿਆ ਜੀ, ਬਾਕੀ ਮੈਂ ਘਰ ਦੇ ਲੱਸੀ ਘਿਓ ਹੋ ਗਿਆ ਜੀ, ਉਹ ਖਾਂਦਾ ਜੀ ਸਿੰਪਲ ਜੀ ਬਸ ਸਵੇਰੇ ਦੁਪਹਿਰੇ ਸ਼ਾਮ ਜੀ ਬਸ।
ਹੂੰ
ਹੋਰ ਜਿਵੇਂ ਕਾਜੂ ਬਦਾਮ ਹੋ ਗਏ ਥੋੜ੍ਹੇ ਉਹ ਖਾ ਲੈਂਦੇ ਜੀ। ਬਾਕੀ ਸਪੈਸ਼ਲ ਡਾਈਟ ਬਾਰੇ ਆਪਾਂ ਨੂੰ ਪਤਾ ਨਹੀਂ। ਜਿਵੇਂ ਕੋਈ ਕੋਚਿੰਗ ਵਾਲੇ ਹੁੰਦੇ ਨੇ ਜੀ, ਬੜੇ ਬੜੇ ਇਨਫਲੂਐਂਸਰ ਨੇ ਜੀ, ਜਿਵੇਂ ਜੀ Jym ਵਾਲੇ ਹੁੰਦੇ ਨੇ ਜੀ, ਕਿ ਉਹ ਆਪਾਂ ਨੂੰ ਡਾਈਟ ਲਈ ਗਾਈਡ ਕਰ ਸਕਦੇ ਨੇ ਜੀ। ਤਾਂ ਮੈਂ ਇਹ ਕਹਿਣਾ ਜੀ ਮੈਨੂੰ ਸਪੋਰਟ ਦੀ ਲੋੜ ਹੈ ਜੀ, ਡਾਈਟ ਲਈ ਗਾਈਡ ਕਰ ਸਕਣ, ਗਾਈਡੈਂਸ ਦੇਣ ਲਈ।
ਤੇ ਜਿਵੇਂ ਆਪਣਾ ਕਿਹਾ ਜਾਂਦਾ ਵੀ ਇੱਥੇ ਨਸ਼ੇ ਬਹੁਤ ਨੇ ਪੰਜਾਬ 'ਚ, ਤੁਸੀਂ ਦੇਖਦੇ ਹੋਵੋਗੇ ਬੜੀਆਂ ਵੀਡੀਓਜ਼ ਵੀ ਆਉਂਦੀਆਂ ਨੇ ਆਪਣੀ, Viral ਹੁੰਦੀਆਂ ਨੇ, ਲੋਕ ਨਸ਼ੇ ਨਾਲ ਮਰ ਰਹੇ ਨੇ, ਨਸ਼ਾ ਹੋ ਗਿਆ, ਇੱਦਾਂ ਹੋ ਗਿਆ।
ਹਾਂ ਜੀ।
ਤੁਹਾਨੂੰ ਕੀ ਲੱਗਦਾ ਵੀ ਨਹੀਂ ਨਸ਼ਾ ਆਪਣੇ ਪੰਜਾਬ ਨੂੰ ਗਲਤ ਦਿਖਾਇਆ ਜਾਂਦਾ ਇੱਥੇ, ਕਿੱਦਾਂ ਮਤਲਬ ਇਸ ਚੀਜ਼ ਬਾਰੇ ਤੁਹਾਡਾ ਕੀ ਕਹਿਣਾ ਹੈ?
ਇਸ ਚੀਜ਼ ਬਾਰੇ ਜੀ ਜਿਵੇਂ ਪੰਜਾਬ 'ਚ ਤੁਹਾਨੂੰ ਪਤਾ ਨਸ਼ਾ ਬਹੁਤ ਚੱਲ ਰਿਹਾ, ਪਰ ਆਪਣੇ ਪੰਜਾਬ 'ਚ ਕਈ ਵੀ ਰਹਿ ਗਏ ਨੇ, ਜਿਵੇਂ Pinkajarg ਬਾਈ ਹੋ ਗਈ, Sultaanrandhawa ਹੋ ਗਿਆ, ਹੋਰ ਕਈ ਫਿਟਨੈਸ ਇਨਫਲੂਐਂਸਰ ਹੋ ਗਈ। ਉਹ ਬੱਚਿਆਂ ਨੂੰ ਮੋਟੀਵੇਟ ਕਰਦੇ ਨੇ ਵੀ ਨਸ਼ੇ ਤੋਂ ਦੂਰ, ਨਸ਼ੇ ਤੋਂ ਨਸ਼ੇ ਨੂੰ ਪੰਜਾਬ 'ਚ ਕੱਢੋ ਜੀ, ਵੀ ਆਪਣੇ ਸਰੀਰ 'ਤੇ ਆਪਣੀ ਫਿਟਨੈਸ 'ਤੇ ਕੰਮ ਕਰੋ ਜੀ, ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰੋ ਜੀ।
ਤੇ ਤੁਸੀਂ ਦੇਖ ਸਕਦੇ ਹੋ ਵੀਰੇ ਦੀ ਉਮਰ ਬਹੁਤ ਛੋਟੀ ਹੈ ਹਲੇ, ਸ਼ਾਇਦ ਵੀਰੇ ਦੀ ਸਮਝ ਛੋਟੀ ਹੋ ਸਕਦੀ ਹੈ, ਵੀਰੇ ਦਾ ਦਿਮਾਗ ਹਲੇ ਮਤਲਬ ਸਤਾਰਾਂ ਸਾਲ ਉਮਰ ਬਹੁਤ ਕੱਚੀ ਉਮਰ ਆ, ਉਹਨੂੰ ਸਮਝ ਨਹੀਂ ਇੰਨੀ ਅੱਗੇ ਕੀ ਕਰਨਾ ਕੀ ਨਹੀਂ ਕਰਨਾ, ਪਰ ਜਿਹੜਾ ਉਹਦਾ ਜਜ਼ਬਾ ਆ ਉਹ ਉਮਰ ਤੋਂ ਡਬਲ ਆ। ਤੇ ਜਿਵੇਂ ਵੀਰੇ ਨੇ ਗੱਲ ਕੀਤੀ ਵੀ Pinkajarg, Sultaanrandhawa ਆਪਣਾ ਵੀਰਾ ਹੋ ਗਿਆ, ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦੋਨਾਂ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿੱਥੇ ਪੰਜਾਬ ਦਾ ਇੱਕ ਗਲਤ ਪੱਖ ਦਿਖਾਇਆ ਜਾਂਦਾ, ਇਹਨਾਂ ਕਰਕੇ ਅੱਜ ਪੰਜਾਬ ਦਾ ਬੜਾ ਯੂਥ ਜਿਹੜਾ ਮੋਟੀਵੇਟ ਹੋ ਰਿਹਾ ਆ। ਅਸੀਂ ਵੀ ਉਹਨਾਂ ਦੀ ਵੀਡੀਓ ਦੇਖਦੇ ਹਾਂ, ਸਾਡੇ 'ਚ ਵੀ ਬੜਾ ਮੋਟੀਵੇਟ ਆਉਂਦਾ, ਬੜਾ ਚੇਂਜ ਆਇਆ ਆ। ਵੀਰੇ ਦੀ ਉਮਰ ਦੇਖ ਸਕਦੇ ਹੋ, ਸਤਾਰਾਂ ਸਾਲ ਉਮਰ ਹੈ ਵੀਰੇ ਦੀ। ਤੁਹਾਨੂੰ ਰੂਟੀਨ ਦੱਸੀ ਹੈ, ਸਵੇਰੇ ਉੱਠਣਾ, ਸਕੂਲ ਜਾਣਾ, ਕੰਮ ਕਰਨੇ, ਫਿਰ ਘਰ ਦਾ ਕੰਮ ਦੇਖਣਾ, ਸਵੇਰੇ ਪ੍ਰੈਕਟਿਸ, ਸ਼ਾਮ ਦੀ ਪ੍ਰੈਕਟਿਸ, ਫਿਰ ਆਪਣਾ ਉਹਨਾਂ ਨੇ ਦੱਸਿਆ ਵੀ ਥੋੜ੍ਹਾ ਜਿਹਾ ਆਂਡਿਆਂ ਦਾ ਸ਼ਾਮ ਨੂੰ ਕੰਮ ਕਰਦੇ ਨੇ, ਆਂਡੇ ਵੇਚਦੇ ਨੇ, ਜਿੱਥੋਂ ਉਹਨਾਂ ਦੀ ਡਾਈਟ ਵਗੈਰਾ ਪੂਰੀ ਹੁੰਦੀ, ਉਹ ਸਾਰੀ ਚੀਜ਼ ਦੇਖਣੀ ਆ। ਤੇ ਜਾਂਦੇ ਜਾਂਦੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਵੇਂ ਪੰਜਾਬ ਨੂੰ ਗਲਤ ਦਿਖਾਇਆ ਜਾਂਦਾ ਹੈ, ਇਹ ਉਹੀ ਪੰਜਾਬ ਆ ਜਿੱਥੇ ਬੜੇ ਬੜੇ ਯੋਧੇ ਪੈਦਾ ਹੋਏ ਨੇ, ਬੜੇ ਬੜੇ ਸ਼ੂਰਵੀਰ ਇੱਥੋਂ ਨਿਕਲੇ ਨੇ। ਤੇ ਪੰਜਾਬ ਜੇ ਲੱਗਦਾ ਪੰਜਾਬ ਐਂ ਦੱਬ ਜੂਗਾ, ਲੱਗਦਾ ਤੁਹਾਨੂੰ ਉਮਰ ਦੇਖ ਕੇ ਵੀ ਪੰਜਾਬ ਦੱਬ ਜੂਗਾ ਕਿਤੇ, ਪੰਜਾਬ ਚੜ੍ਹਦੀ ਕਲਾ ਸੀ, ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਹੀ ਰਹੂਗਾ। ਤੇ ਜਿਵੇਂ ਵੀਰ ਨੇ ਦੱਸਿਆ ਉਹਨਾਂ ਦੇ ਪਿੰਡ ਵੱਲੋਂ ਉਹਨਾਂ ਨੂੰ ਸਪੋਰਟ ਹੈਗੀ, ਉਹਨਾਂ ਦੇ ਪਿੰਡ ਦੇ ਸਰਪੰਚ ਸਾਹਿਬ ਨੇ ਜਿਹੜੀ ਸਪੋਰਟ ਕਰ ਰਹੇ ਨੇ। ਬਾਕੀ ਮੈਂ ਬੇਨਤੀ ਇਹੀ ਕਰਨਾ ਚਾਹੂੰਗਾ, ਹੋਰ ਜਿੰਨੇ ਫਿਟਨੈਸ ਇਨਫਲੂਐਂਸਰ ਨੇ ਆਪਣੇ ਪੰਜਾਬ ਦੇ, ਜਿੰਨੇ ਹੋਰ ਆਪਣੇ ਪੋਲੀਟੀਸ਼ੀਅਨ ਨੇ ਜਿਹੜੇ ਕਿ ਜਿਨ੍ਹਾਂ ਵੱਲੋਂ ਜੇ ਵੀਰ ਨੂੰ ਸਪੋਰਟ ਮਿਲ ਸਕਦੀ ਹੈ ਤਾਂ ਉਹਨਾਂ ਦੀ ਸਪੋਰਟ ਲਈ ਜ਼ਰੂਰ ਇੱਕ ਵਾਰ ਅੱਗੇ ਆਉਣ। ਤੇ ਦਿਲਜੀਤ ਭਾਈ ਦਾ ਗਾਣਾ ਆਇਆ ਸੀ ਵੀ ਪੰਜਾਬੀ ਆ ਗਏ ਹੋਏ, ਤੇ ਪੰਜਾਬੀ ਸੱਚੀ ਹੁਣ ਆ ਗਏ ਨੇ, ਤੇ ਪੰਜਾਬ ਹੁਣ ਦੇਖੂਗਾ ਵੀ ਆਹ ਪੰਜਾਬ ਆ ਆਪਣਾ, ਜੋ ਪੰਜਾਬ ਨੂੰ ਦਿਖਾਇਆ ਜਾਂਦਾ ਪੰਜਾਬ ਉਹ ਹੈ ਨਹੀਂ। ਉਮੀਦ ਕਰਦਾ ਵੀਰ ਦੀ ਸਪੋਰਟ ਲਈ ਜ਼ਰੂਰ ਕੋਈ ਨਾ ਕੋਈ ਅੱਗੇ ਆਏਗਾ। ਵੀਡੀਓ ਵਧੀਆ ਲੱਗੀ ਹੋਵੇਗੀ। ਮਿਲਦੇ ਹਾਂ ਆਪਾਂ ਇੱਕ ਵਾਰ ਫਿਰ ਇੱਕ ਨਵੇਂ ਵਿਸ਼ੇ ਤੇ ਮਿਲਾਂਗੇ, ਤਦ ਤੱਕ ਲਈ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।